ਅੱਗੋਂ ਕਿਹਾ ਪਤੰਗੇ ਨੇ ਹੱਸ ਕੇ ਤੇ ਚੋਟ ਲੱਗੀ ਪਿਆਰ ਦੇ ਬਾਣ ਵਾਲੀ, ਰੱਬ ਦੇ ਆਸ਼ਿਕਾਂ ਕੋਲ ਦੁਆ ਇੱਕੋ, ਸਿਰ ਦੇ ਕੇ ਗੁਰੂ ਮਨਾਉਣ ਵਾਲੀ, ਸਿਰ ਦੇ ਕੇ ਗੁਰੂ ਮਨਾਉਣ ਵਾਲੀ। ਸੁੱਖ ਜਿੰਦੇ ਮਨੋਂ ਚਾਲ ਤੂਫਾਨ ਤੇ ਜਟਾਣਿਆਂ ਦੀ ਕਰਨੀ ਮਹਾਨ ਹੈ।
ਦਿਲਾਵਰਾਂ ਦੇ ਬੰਬ ਬਣ ਫਟਣਾ, ਕੌਮ ਲੇਖੇ ਲਾਉਣੀ ਜਿੰਦ ਜਾਨ ਹੈ।
ਲੱਖ ਵਾਰ ਸਿਜਦਾ ਸ਼ਹੀਦਾਂ ਨੂੰ, ਲੱਖ ਵਾਰ ਸਿਜਦਾ ਸ਼ਹੀਦਾਂ ਨੂੰ, ਵਾਰਾ ਪਦਮ ਸਟੇਜਾਂ ਉੱਤੇ ਕਹਿਣਗੇ, ਕੌਮ ਲਈ ਜੋ ਹੱਸ ਜਾਨਾਂ ਵਾਰਦੇ ਅਮਰ ਹਮੇਸ਼ਾ ਉਹ ਰਹਿਣਗੇ। ਕੌਮ ਲਈ ਜੋ ਹੱਸ ਜਾਨਾਂ ਵਾਰਦੇ ਅਮਰ ਹਮੇਸ਼ਾ ਉਹ ਰਹਿਣਗੇ, ਅਮਰ ਹਮੇਸ਼ਾ ਉਹ ਰਹਿਣਗੇ, ਅਮਰ ਹਮੇਸ਼ਾ ਉਹ ਰਹਿਣਗੇ। ਹੋ ਹੋ।
ਬਾਣੀ ਗੁਰੂ ਗੁਰੂ ਹੈ ਬਾਣੀ ਵਿੱਚ ਬਾਣੀ ਅੰਮ੍ਰਿਤ ਸਾਰੇ। Gurbani ਕਹੈ ਸੇਵਕ ਜਨ ਮਾਨੈ ਪ੍ਰਤੱਖ ਗੁਰੂ ਨਿਸਤਾਰੇ। ਆ ਜਿਹੜੀ ਤੁਕ ਮੈਂ ਤੁਹਾਡੇ ਨਾਲ ਸਾਂਝੀ ਕੀਤੀ ਹੈ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਾਣੀ ਵਿੱਚੋਂ, ਇਹ ਤਕਰੀਬਨ ਹਰ ਬੱਚੇ ਨੂੰ, ਹਰ ਜਵਾਨ ਨੂੰ, ਹਰ ਬਜ਼ੁਰਗ ਨੂੰ ਜ਼ਬਾਨੀ ਯਾਦ ਆ। ਇਹਦਾ ਆਪਾਂ ਪਾਠ ਵੀ ਕਰਦੇ ਹਾਂ, ਰਾਗੀ ਸਿੰਘ ਕੀਰਤਨ ਵੀ ਕਰਦੇ ਆ, ਕਥਾਵਾਚਕ ਵੀ ਕਥਾ ਕਰਦੇ ਆ। ਜੇ ਦੁਬਾਰਾ ਪੜ੍ਹੀਏ ਤੇ ਤੁਹਾਨੂੰ ਜ਼ਬਾਨੀ ਯਾਦ ਆ ਤੇ ਜ਼ਰੂਰ ਨਾਲ ਨਾਲ ਬੋਲਿਓ, ਕਿਉਂਕਿ ਇਹਦੇ ਵਿੱਚ ਬਹੁਤ ਗੁੱਝਾ ਭੇਦ ਲੁਕਿਆ। ਬਾਣੀ ਕਹਿੰਦੀ ਹੈ ਬਾਣੀ ਗੁਰੂ, ਗੁਰੂ ਹੈ ਬਾਣੀ, ਵਿੱਚ ਬਾਣੀ ਅੰਮ੍ਰਿਤ ਸਾਰੇ। Gurbani ਕਹੈ ਸੇਵਕ ਜਨ ਮਾਨੈ ਪ੍ਰਤੱਖ ਗੁਰੂ ਨਿਸਤਾਰੇ। ਆ ਜਿਹੜੀ ਅਖੀਰਲੀ ਲਾਈਨ ਆ ਨਾ, ਇਹਦੇ ਵਿੱਚ ਸਾਰਾ ਕੁਝ ਹੀ ਆ ਵੀ ਰੱਬ ਨੂੰ ਕਿੱਦਾਂ ਮਿਲਿਆ ਜਾ ਸਕਦਾ। ਨਹੀਂ ਤਾਂ ਸਾਰੇ ਲੋਕਾਂ ਦਾ ਇਹੋ ਹੀ ਭੁਲੇਖਾ ਵੀ ਰੱਬ ਨਹੀਂ ਮਿਲਣ ਡਿਆ, ਇੰਨਾ ਚਿਰ ਹੋ ਗਿਆ ਗੁਰਦੁਆਰੇ ਜਾਂਦੇ ਆ, ਇੰਨਾ ਚਿਰ ਹੋ ਗਿਆ ਤੱਪੜ ਝਾੜੀ ਜਾਂਦੇ ਆ, ਇੰਨਾ ਚਿਰ ਹੋ ਗਿਆ ਆਹ ਕਰੀ ਜਾਂਦੇ ਆ, ਇੰਨਾ ਚਿਰ, ਕਿਉਂਕਿ ਹਰ ਬੰਦੇ ਦਾ ਆਪੋ ਆਪਣਾ ਤਰੀਕਾ ਨਾ ਰੱਬ ਨੂੰ ਮਨਾਉਣ ਦਾ, ਤੇ ਉਹਨੂੰ ਮਨਾਉਣਾ ਕਿਤੇ ਸੌਖਾ ਪਿਆ।
ਕੋਈ ਚੁਪਹਿਰੇ ਕੱਟੀ ਜਾਂਦਾ ਵਾ, ਕੋਈ ਇਕੋਤਰੀਆਂ 'ਚ ਤੁਰਿਆ ਜਾਂਦਾ ਵਾ, ਕੋਈ ਕਿਤੇ ਤੁਰਿਆ ਜਾਂਦਾ ਵਾ, ਪਰ ਉਹ ਬੰਦਾ ਇੱਕ ਗੱਲ ਕਹੀ ਜਾਂਦਾ ਵੀ ਰੱਬ ਮਿਲ ਨਹੀਂ ਡਿਆ, ਮੈਂ ਆਹ ਵੀ ਕਰ ਲਿਆ, ਆਹ ਵੀ ਕਰ ਲਿਆ, ਆਹ ਵੀ ਕਰ ਲਿਆ, ਕਾਲੀ ਤੋਂ ਚਿੱਟੀ ਹੋ ਚੱਲੀ ਆ, ਪਰ ਰੱਬ ਮਿਲਿਆ ਹੀ ਨਹੀਂ। ਇਹ ਬਹੁਤੀ ਦੁਨੀਆ ਦਾ ਪ੍ਰਸ਼ਨ ਆ, ਤੁਹਾਡਾ ਵੀ ਆ, ਮੇਰਾ ਵੀ ਹੋ ਸਕਦਾ, ਕਿਉਂਕਿ ਮੈਨੂੰ ਕਿਹੜਾ ਮਿਲਿਆ। ਪਰ ਆਹ ਜਿਹੜੀ ਤੁਕ ਆਪਾਂ ਪੜ੍ਹੀ ਆ, ਇਹਦੇ ਵਿੱਚ ਸਿੱਧਾ ਸਿੱਧਾ ਸੌਖਾ ਤਰੀਕਾ ਵਾ ਵੀ ਰੱਬ ਮਿਲਣਾ ਕਿੱਦਾਂ ਵਾ। ਜਿਹਨੇ ਇਹਦੇ ਉੱਤੇ ਅਮਲ ਕਰ ਲਿਆ, ਦੀਵਾਨ 'ਚ ਉੱਠਣ ਤੋਂ ਪਹਿਲਾਂ ਪਹਿਲਾਂ ਰੱਬ ਉਹਦੇ ਕੋਲ ਹੋਊਗਾ, ਇਹ ਗੱਲ ਪੱਕੀ ਆ। ਤੁਕ ਫੇਰ ਪੜ੍ਹਿਓ, ਅਖੀਰਲੇ ਅੱਖਰ ਦੇ ਵਿੱਚ ਸਾਰਾ ਹੀ ਭੇਦ ਆ। ਬਾਣੀ ਗੁਰੂ, ਗੁਰੂ ਹੈ ਬਾਣੀ, ਵਿੱਚ ਬਾਣੀ ਅੰਮ੍ਰਿਤ ਸਾਰੇ, gurbani ਕਹੈ ਸੇਵਕ ਜਨ ਮਾਨੈ। ਗੱਲ ਮੰਨਣ ਦੀ ਆ, ਸੁਣੀ ਤੇ ਸਾਰੇ ਹੀ ਜਾਂਦੇ ਆ, ਮੰਨਦਾ ਕੋਈ ਵਿਰਲਾ ਵਿਰਲਾ ਹੀ ਆ। ਖੇਡ ਮੰਨਣ ਦੀ ਆ। ਮਹਾਰਾਜ ਦਾ ਰੁਮਾਲ ਕਿੱਡਾ ਸੋਹਣਾ ਵਾ, ਗ੍ਰੰਥੀ ਕਿੱਡਾ ਵਧੀਆ ਵਾ, ਚੌਰ ਸਾਹਿਬ ਕਿੱਡਾ ਸੋਹਣਾ ਵਾ, ਚੰਦੋਆ ਕਿੱਡਾ ਸੋਹਣਾ, ਇਹਦੇ ਆਪਾਂ ਵੇਖ ਰਹੇ ਆ ਨਾ ਸਾਰੇ ਜਾਣੇ, ਤੁਸੀਂ ਵੀ ਵੇਖਿਆ ਤੇ ਮੈਂ ਵੀ ਵੇਖਿਆ, ਪਰ ਵੇਖਿਆ ਕੋਈ ਬੰਦਾ ਨਹੀਂ ਤਰ ਸਕਦਾ, ਵੇਖਿਆ ਕੋਈ ਬੰਦਾ ਪਾਸ ਨਹੀਂ ਹੋ ਸਕਦਾ। ਫਿਰ ਕਰਨਾ ਕੀ ਪਊਗਾ? ਜੋ ਉਹਦੇ 'ਚ ਲਿਖਿਆ ਉਹ ਮੰਨਣਾ ਪਊਗਾ। ਮੰਨਣਾ ਬਹੁਤ ਔਖਾ। ਚਾਰ ਪੌੜੀਆਂ ਵਾਂ ਜਪਜੀ ਸਾਹਿਬ ਦੀਆਂ, ਪਹਿਲਾਂ ਹੁੰਦੀਆਂ ਸੁਣਿਆ ਸਿੱਧ ਪੀਰ ਸੁਰਨਾਥ, ਸੁਣੈ ਧਰਤ ਧਵਲ ਆਕਾਸ, ਸੁਣੈ ਦੀਪ ਲੋ ਪਾਤਾਲ, ਸੁਣੈ ਪੋਹੇ ਨ ਸਕੈ ਕਾਲ, ਨਾਨਕ ਭਗਤਾਂ ਸਦਾ ਵਿਗਾਸ, ਸੁਣੈ ਦੂਖ ਪਾਪ ਕਾ। ਇਹ ਸੁਣਦਾ ਹੀ ਆ ਸਾਰਾ, ਸੁਣੀ ਜਾਓ, ਸੁਣੀ ਜਾਓ, ਸੁਣੀ ਜਾਓ। ਫਿਰ ਅਗਲੀਆਂ ਚਾਰ ਪੌੜੀਆਂ ਹੁੰਦੀਆਂ ਮੰਨਣ ਦੀਆਂ। ਮੰਨੇ ਕੀ ਗਤ ਕਹੀ ਨਾ ਜਾਏ, ਜੇ ਕੋ ਕਹੈ ਪਿਛੈ ਪਛਤਾਏ, ਕਾਗਦ ਕਲਮ ਨਾ ਲਿਖਣ ਹਾਰ, ਮੰਨੇ ਕਾ ਬਹਿ ਕਰਨ ਵਿਚਾਰ, ਐਸਾ ਨਾਮ ਨਿਰੰਜਨ ਹੋਏ, ਜੇ ਕੋ ਮਨ ਜਾਣੈ ਮਨ ਕੋਏ। ਸੁਣਨਾ ਸਾਰੇ ਚਾਹੁੰਦੇ ਆ, ਮੰਨਣਾ ਕੋਈ ਕੋਈ ਚਾਹੁੰਦਾ। ਤੇ ਜਿਨ੍ਹਾਂ ਨੇ ਸੁਣ ਕੇ ਮੰਨ ਲਿਆ ਉਹੋ ਹੀ ਸੰਤ ਬਣੇ ਆ, ਉਹੋ ਹੀ ਭਗਤ ਬਣੇ ਆ, ਉਹੋ ਹੀ ਸ਼ਹੀਦ ਬਣੇ ਆ। ਨਹੀਂ ਤੇ ਸਾਰੀ ਦੁਨੀਆ ਸੁਣ ਕੇ ਹੀ ਤੁਰੀ ਜਾਂਦੀ ਆ ਘਰਾਂ ਨੂੰ, ਸੁਣ ਕੇ ਹੀ ਤੁਰੀ ਜਾਂਦੀ ਆ, ਸੁਣ ਕੇ ਹੀ ਤੁਰੀ ਜਾਂਦੀ ਆ। ਅਸੀਂ ਵੀ ਚਾਰ ਵਿੱਚ ਹੀ ਆ। ਸੁਣਨਾ ਬਹੁਤ ਛੋਟੀ ਗੱਲ ਆ। ਕੀ ਗੱਲ ਆ? ਸੁਣ ਲਿਆ, ਦੋ ਘੰਟੇ ਸੁਣ ਲਿਆ, ਚਾਰ ਘੰਟੇ ਸੁਣ ਲਿਆ, ਪਰ ਜੇ ਸੁਣ ਕੇ ਮੰਨਿਆ ਹੀ ਨਹੀਂ, ਫਿਰ ਖੇਡ ਨਹੀਂ ਬਣ ਸਕਦੀ। ਤੁਸੀਂ ਭਾਵੇਂ ਪਿੰਡ ਦੇ ਸਕੂਲ 'ਚ ਨਿਆਣਾ ਪੜ੍ਹਨੇ ਪਾ ਦਿਓ ਤੇ ਭਾਵੇਂ ਤੁਸੀਂ ਕਨਵੈਂਟ ਸਕੂਲੇ ਨਿਆਣਾ ਪੜ੍ਹਨੇ ਪਾ ਦਿਓ, ਵਰਦੀ ਪੂਰੀ ਕਰਕੇ ਘੱਲੋ, ਕਿਤਾਬਾਂ ਪੂਰੀਆਂ ਕਰਕੇ ਘੱਲੋ, ਫੀਸ ਪੂਰੀ ਕਰਕੇ ਘੱਲੋ, ਘੁੱਗੀਆਂ ਕਾਂਟੇ ਉਹ ਸਾਰੇ ਛੇ ਘੰਟੇ ਮਾਰ ਕੇ ਆਵੇ, ਪਰ ਜੇ ਉਹ ਮੰਨਦਾ ਨਹੀਂ ਨਾ ਤੇ ਪਾਸ ਨਹੀਂ ਹੋ ਸਕਦਾ। ਖੇਡ ਮੰਨਣ ਦੀ ਆ, ਤੇ ਜਿਨ੍ਹਾਂ ਨੇ ਮੰਨ ਲਿਆ ਵੀ ਕਹਿੰਦਾ ਕੀ ਆ, ਫਿਰ ਉਹਨਾਂ ਦੇ ਘਰਾਂ ਚੋਂ ਦੁੱਖ, ਤਕਲੀਫਾਂ, ਦਲਿੱਦਰ, ਬਿਮਾਰੀਆਂ ਆਪ ਖੰਭ ਲਾ ਕੇ ਤੇ ਆਪ ਹੀ ਉੱਡ ਜਾਂਦੀਆਂ, ਕਿਉਂਕਿ ਮੰਨਣਾ ਬਹੁਤ ਔਖਾ ਵਾ, ਸੁਣਨਾ ਬਹੁਤ ਸੌਖਾ ਵਾ। ਤੇ ਜਿਨ੍ਹਾਂ ਨੇ ਮੰਨਿਆ ਵਾ, ਮੇਲੇ ਉਹਨਾਂ ਦੇ ਹੀ ਮਨਾਏ ਜਾਂਦੇ, ਹਾਰੀ ਸਾਰੀ ਬੰਦਿਆਂ ਦੇ ਮੇਲੇ ਵੀ ਨਹੀਂ ਮਨਾਏ ਜਾਂਦੇ। ਸੋ ਗੁਰੂ ਨੇ ਬੜੀ ਕਿਰਪਾ ਕੀਤੀ ਹੈ, ਜੇ ਆਪਾਂ ਸੁਣਦੇ ਹਾਂ ਤੇ ਮੰਨਿਆ ਵੀ ਕਰੀਏ। ਇੱਕ ਚੀਜ਼ ਹੋ ਰਿਹਾ, ਗੁਰੂ ਦੇ ਦਰਬਾਰ ਅੰਦਰ ਬਹਿਣਾ ਕਿੰਨਾ ਕੁ ਚਿਰ ਚਾਹੀਦਾ ਵਾ? ਹੁਣ ਤੁਹਾਡੇ ਚੋਂ ਉਹ ਵੀ ਹੈਗੇ ਜਿਹੜੇ ਜਦੋਂ ਦੀਵਾਨ ਸ਼ੁਰੂ ਹੋਇਆ ਸੀ ਉਦੋਂ ਦੇ ਬੈਠੇ ਆ, ਐਂਡ ਤੱਕ ਰਹਿਣਗੇ। ਕੋਈ ਘੰਟਾ ਬਹੂਗਾ, ਕੋਈ ਦੋ ਘੰਟੇ ਬਹੂਗਾ, ਕੋਈ ਅੱਧਾ ਘੰਟਾ ਬਹੂਗਾ। ਸਵਾਲ ਉਹੋ ਹੀ ਆ ਵੀ ਬਹੀਏ ਕਿੰਨਾ ਕੁ ਚਿਰ ਗੁਰਦੁਆਰੇ। ਇਹ ਸਾਰੇ ਘਰੋਂ ਪਹਿਲਾਂ ਹੀ ਸੋਚ ਕੇ ਤੁਰਦੇ ਵੀ ਚੱਲ ਦਸ ਮਿੰਟ ਬਹਿ ਕੇ ਆ ਜਾਂਦੇ ਆ, ਕੋਈ ਕਹਿੰਦਾ ਕੋਈ ਘੰਟਾ ਬਹਿੰਦੇ, ਕੋਈ ਕਹਿੰਦਾ ਅੱਧਾ ਘੰਟਾ ਬਹਿੰਦੇ ਆ। ਪਰ ਮਹਾਰਾਜ ਨੂੰ ਪੁੱਛ ਲਈਏ ਵੀ ਤੁਹਾਡੀ ਨਿਗਾਹ 'ਚ ਕਿੰਨਾ ਕੁ ਚਿਰ ਬਹਿਣਾ ਚਾਹੀਦਾ, ਤੁਹਾਨੂੰ ਪੁੱਛ ਲਈਏ ਮਹਾਰਾਜ। ਬੰਦਿਆਂ ਦੇ ਤੇ ਆਪੋ ਆਪਣੇ ਕਿਆਫੇ ਹੀ ਆ ਵੀ ਘੰਟਾ ਬਹਿ ਜਾਓ, ਅੱਧਾ ਘੰਟਾ ਬਹਿ ਜਾਓ, ਪੰਦਰਾਂ ਮਿੰਟ ਬਹਿ ਜਾਓ, ਦੋ ਘੰਟੇ ਬਹਿ ਜਾਓ। ਮਹਾਰਾਜ ਤੁਹਾਨੂੰ ਪੁੱਛ ਲਈਏ ਵੀ ਕਿੰਨਾ ਚਿਰ ਬਹਿਣਾ ਚਾਹੀਦਾ ਗੁਰੂ ਦੀ ਸੰਗਤ ਅੰਦਰ, ਤੇ ਮਹਾਰਾਜ ਨੇ ਸਿੱਧੀ ਗੱਲ ਆਖੀ, ਕਬੀਰ ਏਕ ਘੜੀ ਆਧੀ ਘੜੀ ਆਧੀ ਹੂੰ ਤੇ ਆਧ, ਭਗਤਨ ਸੇਤੀ ਗੋਸ਼ਟੇ ਜੋ ਕੀਨੇ ਸੋ ਲਾਭ। ਬਹਿਣਾ ਕਿੰਨਾ ਚਿਰ ਆ, ਇਹ ਕੰਡੀਸ਼ਨ ਖਤਮ ਕੀਤੀ ਆ ਮਹਾਰਾਜ ਨੇ। ਤੇਰੇ ਸਰੀਰ ਤੇ ਆ, ਭਾਵੇਂ ਪੰਜ ਮਿੰਟ ਬਹਿ ਜਾ ਤੇ ਭਾਵੇਂ ਦਸ ਮਿੰਟ ਬਹਿ ਜਾ ਤੇ ਭਾਵੇਂ ਦੋ ਘੰਟੇ ਬਹਿ ਜਾ ਤੇ ਭਾਵੇਂ ਚਾਰ ਘੰਟੇ ਬਹਿ ਜਾ। ਬਹਿਣਾ ਕਿੰਨਾ ਚਿਰ ਆ ਇਹਦੀ ਕੋਈ ਸ਼ਰਤ ਨਹੀਂ, ਪਰ ਬਹਿਣਾ ਕਿੱਦਾਂ ਵਾ ਇਹਦੀ ਸ਼ਰਤ ਹੈਗੀ ਆ। ਮਹਾਰਾਜ ਨੇ ਸਾਰੇ ਬੰਨਿਓ ਖੁੱਲੀ ਛੁੱਟੀ ਨਹੀਂ ਨਾ ਦੇਣੀ ਕਿ ਇਹਦਾ ਕਦੋਂ ਤੇ ਕੜਕੀ ਪਾ ਕੇ ਰੱਖਣੀ ਸੀ ਨਾ ਬੰਦੇ ਨੂੰ ਕਿ ਬਹਿਣਾ ਕਿੰਨਾ ਚਿਰ ਆ ਤੇਰੀ ਮਰਜ਼ੀ ਆ, ਪਰ ਬਹਿਣਾ ਕਿੱਦਾਂ ਵਾ ਇਹ ਮੇਰੀ ਮਰਜ਼ੀ ਆ। ਹੁਣ ਬਹਿਣਾ ਕਿੱਦਾਂ ਵਾ ਉਹ ਗੁਰੂ ਗ੍ਰੰਥ ਸਾਹਿਬ ਨੂੰ ਪੁੱਛ ਲਓ। ਤੁਹਾਡੇ ਚੋਂ ਜਿਹੜੀਆਂ ਸੰਗਤਾਂ ਸੁਖਮਨੀ ਸਾਹਿਬ ਦਾ ਪਾਠ ਕਰਦੇ ਨੇ, ਉਹਦੇ ਵਿੱਚ ਮਹਾਰਾਜ ਕਹਿੰਦੇ ਪ੍ਰਭ ਕੀ ਉਸਤਤ ਕਰੋ ਸੰਤ ਮੀਤ। ਕਿੱਦਾਂ ਕਰੀਏ ਜੀ? ਸਾਵਧਾਨ ਇਕਾਗਰ ਚੀਤ, ਐ ਸਾਵਧਾਨ ਹੋ ਕੇ ਜੇ ਦੋ ਮਿੰਟ ਵੀ ਬਹਿਣਾ ਤੇ ਬਾਹਰ ਦੀਆਂ ਗੱਲਾਂ ਸਾਰੀਆਂ ਬਾਹਰ ਛੱਡ ਕੇ ਮਨ ਇੱਥੇ ਟਿਕਾ ਕੇ ਬਵੀਂ। ਬਹਿਣਾ ਕਿੰਨਾ ਚਿਰ ਆ ਤੇਰੀ ਮਰਜ਼ੀ ਆ, ਪਰ ਬਹਿਣਾ ਕਿੱਦਾਂ ਵਾ ਇਹ ਗੁਰੂ ਦੀ ਮਰਜ਼ੀ ਆ, ਬਿਲਕੁਲ ਸਾਵਧਾਨ ਹੋ ਕੇ।
ਸਾਵਧਾਨੀ ਉਦੋਂ ਹੁੰਦੀ ਹੈ ਜਦੋਂ ਮਨ ਵਿੱਚ ਹੋਵੇ। ਗੱਡੀ ਲੱਖ ਦੀ ਹੋਵੇ, ਗੱਡੀ ਕਰੋੜ ਦੀ ਹੋਵੇ, ਐਕਸੀਡੈਂਟ ਉਹਨਾਂ ਬੰਦਿਆਂ ਨੇ ਹਮੇਸ਼ਾ ਕੀਤੇ ਆ ਜਿਹੜੇ ਬੈਠੇ ਤੇ ਸਟੀਅਰਿੰਗ ਉੱਤੇ ਹੁੰਦੇ ਆ, ਪਰ ਮਨ ਕਿਤੇ ਹੋਰ ਹੀ ਉੱਡਣ ਡਿਆ ਹੁੰਦਾ ਵਾ। ਮਨ ਹੀ ਤੇ ਟਿਕਾਉਣਾ ਔਖਾ, ਤੇ ਜਿਨ੍ਹਾਂ ਦਾ ਮਨ ਟਿਕ ਗਿਆ ਉਹੋ ਹੀ ਸੰਤ ਬਣਦੇ ਆ, ਉਹੋ ਹੀ ਭਗਤ ਬਣਦੇ ਆ, ਉਹੋ ਹੀ ਮਹਾਨ ਆਤਮਾਵਾਂ ਬਣਦੀਆਂ। ਸੋ ਆਓ ਤੁਹਾਡੀ ਤੇ ਸਾਡੀ ਹਾਜ਼ਰੀ ਗੁਰੂ ਦੇ ਦਰਬਾਰ ਅੰਦਰ ਲੱਗ ਸਕੇ। ਫਤਿਹ ਦਰ ਪ੍ਰਵਾਨ ਕਰੋ ਜਿੰਨੇ ਮਾਈ ਭਾਈ ਸਾਧ ਸੰਗਤ ਜੁੜ ਕੇ ਬੈਠੇ ਹੋ, ਮੇਰਾ ਆਪਣਾ ਪਰਿਵਾਰ। ਇਹ ਸਟੇਜ ਕੁਦਰਤਨ ਕਿਤੇ ਮੇਰੇ ਕੋਲੋਂ ਮਿਸ ਹੋ ਜਾਵੇ ਤੇ ਮੈਂ ਛੱਡ ਦਿਆਂ। ਮੈਂ ਆਪਣੇ ਘਰ ਮੁੰਡੇ ਨੂੰ ਵੀ ਦੱਸਦਾ ਵੀ ਇਹ ਸਟੇਜ ਮੇਰੇ ਛੱਡਣ ਵਾਲੀ ਨਹੀਂ। ਕਿਉਂ? ਕਿਉਂਕਿ ਉੱਥੇ ਇੱਕ ਲੱਗਾ ਸੀ ਦੀਵਾਨ, ਉਦੋਂ ਉੱਥੇ ਹੀ ਲੱਗਦਾ ਹੁੰਦਾ ਹੈ। ਤਿੰਨ ਕਮਾਈਆਂ ਪੈਣੀਆਂ, ਤਿੰਨ ਕੁ ਬਾਪੂ ਪੈਣੇ, ਵਿੱਚੇ ਲੋਕਾਂ ਨੇ ਸਾਈਕਲ ਲੈ ਜਾਣਾ, ਵਿੱਚੇ ਮੱਝਾਂ ਲੈ ਜਾਣੀਆਂ, ਵਿੱਚੇ ਇੱਧਰ ਨੂੰ ਲੰਘ ਗਿਆ ਕੋਈ, ਇੱਧਰ ਨੂੰ ਲੰਘ ਗਿਆ। ਬਾਪੂ ਜਗੀਰ ਸਿੰਘ ਜੋਬਨ ਸਟੇਜ ਲਾਉਂਦਾ ਹੁੰਦਾ ਸੀ ਉਦੋਂ।
तेरे पढ़ाई का कितना भी टफ से टफ क्वेश्चन हो, बस फोटो खींचो, अपलोड करो और ये आंसर बता देता है। जैसे कि ये रहा।
अरे वाह मम्मी, ये और क्या करता है?
अरे तेरे पढ़ाई में मदद करने के अलावा ये और भी बहुत कुछ करता है। ये दादी जो रोज रोज बीमार पड़ती रहती है ना, क्या लगता है उसका ध्यान मैं कैसे रखती हूँ? बस उनके सिम्टम्स को चैट के जरिए या फिर फोटो खींचकर परप्लेक्सिटी को बताती हूँ और वो मुझे बताता है कि कैसे उनका ध्यान रखना है और या फिर ये परेशानी ज्यादा सीरियस तो नहीं है तो उन्हें हॉस्पिटल लेकर जाना पड़ता है। और तो और ये जो तेरे पापा हर संडे को मैकेनिक और प्लम्बर बन जाते हैं ना, क्या लगता है उनकी मदद कौन करता है? टूटे हुए पाइप को फिक्स करना, कूलर के मोटर को बनाना, लीक होते टॉयलेट को ठीक करना और साथ ही मरते हुए पौधों को बचाना। ये सारे डी आई वाई मुझे परप्लेक्सिटी बताता है और मुझे ये भी बताता है कि परेशानी ज्यादा सीरियस है तो किसी प्रोफेशनल को बुला लूं। और तो और ये हमारे भविष्य को सिक्योर करने में भी मदद करता है। ये हमें बताता है कि हमारे लिए सबसे अच्छा इंश्योरेंस कौन सा है, सारे इंश्योरेंस को कंपेयर करता है और हमारे सबसे बेस्ट वाला बताता है।
मम्मी, आपका दोस्त तो बहुत अच्छा है। उसकी मदद के बदले आप पैसे देते हो उसको चॉकलेट खाने के लिए?
नहीं, परप्लेक्सिटी मुझसे बिल्कुल पैसे नहीं लेता, ये बिल्कुल फ्री है। एयरटेल परप्लेक्सिटी प्रो पर सिर्फ एक चैट या फोटो की दूरी पर सारी जानकारी आपके हाथों में आ जाती है। तो इस ए आई को फ्री में अभी अनलॉक करो और सबसे एक कदम आगे रहो। पढ़ाई में ध्यान दे। बॉस वाला, बी the boss.
ਤੇ ਬਾਪੂ ਜਗੀਰ ਸਿੰਘ ਜੋਬਨ ਸਟੇਜ ਸੈਕਟਰੀ, ਤੇ ਮੈਂ ਬਹੁਤਾ ਜ਼ੋਰ ਲਾ ਲਈਏ ਤੇ ਅੱਠ ਨੌ ਸਾਲ ਦਾ ਹੋਊਗਾ ਜਦੋਂ ਉਹਨੇ ਪਹਿਲੀ ਵਾਰੀ ਮੈਨੂੰ ਇੱਥੇ ਇੱਕ ਟਾਈਮ ਦਿੱਤਾ ਸੀ ਸਟੇਜ ਦੇ ਉੱਤੇ। ਇਹ ਮੇਰੀ ਪਲੇਠੀ ਦੀ ਸਟੇਜ ਆ, ਸਭ ਤੋਂ ਪਹਿਲੀ ਸਟੇਜ। ਤੇ ਇਸ ਸਟੇਜ ਨੇ ਦਿੱਤਾ ਵੀ ਬੜਾ ਕੁਝ ਆ, ਬਹੁਤ ਕੁਝ ਦਿੱਤਾ, ਬਹੁਤ ਕੁਝ ਦਿੱਤਾ। ਇਦਾਂ ਕਹਿ ਲਓ ਵੀ ਅੱਜ ਦੀ ਡੇਟ 'ਚ ਸਾਂਭਿਆ ਹੀ ਨਹੀਂ ਜਾਂਦਾ ਵੀ ਇੰਨਾ ਕੁਝ ਦੇ ਦਿੱਤਾ।
ਇੰਨਾ ਕੁ ਮਾਣ ਇਸ ਸਟੇਜ ਨੇ ਦਿੱਤਾ। ਮੈਂ ਜਿੱਦਾਂ ਮਰਜ਼ੀ ਕੋਈ ਕੁਝ ਆਖੀ ਜਾਵੇ, ਕੋਈ ਕੁਝ ਆਖੀ ਜਾਵੇ, ਪਰ ਬਾਬਾ ਰਾਮ ਸਿੰਘ ਦੀ ਇਸ ਸਟੇਜ ਨੇ ਮੈਨੂੰ ਢਾਡੀ ਬਣਾਇਆ, ਕਵੀਸ਼ਰ ਬਣਾਇਆ, ਬੁਲਾਰਾ ਬਣਾਇਆ। ਅੱਜ ਵੀ ਮੈਂ ਓਨੀ ਸ਼ਰਧਾ ਨਹੀਂ, ਓਨੀ ਭਾਵਨਾ ਨਹੀਂ ਇੱਥੇ ਆਉਣ ਦਾ ਯਤਨ ਕਰਦਾ ਹਾਂ, ਕਦੇ ਇਹ ਨਾ ਮਨ 'ਚ ਆ ਜਾਵੇ ਕਿ ਦਸ ਸਾਲ ਪਹਿਲਾਂ ਇੱਦਾਂ ਦੇ ਹੁੰਦੇ ਹਾਂ ਤੇ ਅੱਜ ਕਦੇ ਅਸੀਂ ਜ਼ਿਆਦਾ ਢਾਡੀ ਬਣ ਗਏ ਹਾਂ। ਕੋਸ਼ਿਸ਼ ਇਹੋ ਕਰੀਦੀ ਵੀ ਉੱਦਾਂ ਦੇ ਹੀ ਬਣ ਕੇ ਇਸ ਸਟੇਜ ਦੇ ਉੱਤੇ ਖਲੋਇਆ ਕਰੀਏ। ਇਹ ਉਹ ਸਟੇਜ ਆ ਜਿਸ ਸਟੇਜ ਨੇ ਜਹਾਜ਼ਾਂ ਦੀ ਸੈਰ ਕਰਵਾਈ ਆ। ਇਸ ਸਟੇਜ ਨੇ, ਬਾਬਾ ਰਾਮ ਸਿੰਘ ਦੀ ਸਟੇਜ ਨੇ। ਇਹ ਉਹ ਸਟੇਜ ਆ ਜਿਨ੍ਹਾਂ ਸਟੇਜਾਂ ਨੇ ਦੁਨੀਆ ਦੇ ਉਹ ਦੇਸ਼ ਜਿਨ੍ਹਾਂ ਦਾ ਸ਼ਾਇਦ ਅਸੀਂ ਕਦੀ ਨਾਮ ਨਹੀਂ ਸੁਣ ਸਕਦੇ, ਅਠਾਰਾਂ ਤੋਂ ਵੀਹ ਮੁਲਕ ਮੈਨੂੰ ਘੁਮਾ ਦਿੱਤੇ ਸਿਰਫ ਬਾਬਾ ਰਾਮ ਸਿੰਘ ਦੀ ਸਟੇਜ ਨੇ, ਇਸੇ ਸਟੇਜ ਨੇ। ਇਹ ਸਟੇਜ ਬਹੁਤ ਵੱਡੀ ਆ, ਕੋਈ ਭਰੋਸੇ ਨਾ ਆਵੇ, ਕੋਈ ਸ਼ਰਧਾ ਨਾ ਆਵੇ, ਇਹ ਘਰ ਬਹੁਤ ਵੱਡਾ, ਕਿਉਂਕਿ ਜਿੱਥੇ ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਹੋ ਗਿਆ ਫਿਰ ਕਮੀ ਕੋਈ ਨਹੀਂ ਰਹਿ ਜਾਂਦੀ। ਹੁਣ ਇਹ ਅੱਡਾ ਥੋੜ੍ਹਾ ਰਹਿ ਗਿਆ ਵਾ ਵੀ ਅੱਡੇ ਤੇ ਮੇਲਾ ਲੱਗਾ। ਆਪਾਂ ਇਹ ਕਹਿ ਸਕਦੇ ਵੀ ਸਤ ਸੰਗਤ 'ਚ ਬੈਠੇ ਆ, ਸਵਰਗ 'ਚ ਬੈਠੇ ਆ, ਕਿਉਂਕਿ ਜਿੱਥੇ ਗੁਰੂ ਗ੍ਰੰਥ ਸਾਹਿਬ ਆ ਉੱਥੇ ਰੱਬ ਹੀ ਰੱਬ ਆ। ਤੇ ਜਿੱਥੇ ਸਾਹਮਣੇ ਚੌਂਕੜੇ ਮਾਰ ਕੇ ਸੰਗਤ ਬਹਿ ਗਈ, ਉੱਥੇ ਗੁਰੂ ਦਾ ਪਰਿਵਾਰ ਬੈਠਾ ਆ ਕੇ। ਸੋ ਇਸ ਘਰ ਨੇ ਬੜੀਆਂ ਬਰਕਤਾਂ ਮੈਨੂੰ, ਮੇਰੇ ਪਰਿਵਾਰ ਨੂੰ ਦੇ ਕੇ ਨਵਾਜੀਆਂ ਨੇ। ਹਰ ਬੰਦੇ ਦੀ ਆਪੋ ਆਪਣੀ ਸੋਚ ਆ। ਸੋ ਗੁਰੂ ਕਿਰਪਾ ਕਰੇ, ਸਮਾਂ ਬੜਾ ਕੀਮਤੀ ਜਿਹਾ, ਕੀਮਤੀ ਕਹਿ ਲਓ ਕਿ ਸਾਡੇ ਵੀ ਭੱਜ ਕੇ ਸਟੇਜ ਤੇ ਚੜ੍ਹਨ ਵਾਲਾ ਇਹ ਕੰਮ ਹੈ। ਸਾਨੂੰ ਕੀ ਪਤਾ ਸੀ ਵੀ ਪਹਿਲਿਆਂ ਨੇ ਪਹਿਲਾਂ ਹੀ ਛੱਡ ਕੇ ਨਿਕਲ ਜਾਣਾ ਸਟੇਜ। ਅਸੀਂ ਤਾਂ ਮਹਾਂ ਭੱਜ ਕੇ ਆਏ ਆ, ਬੰਦਾ ਵੀ ਸਾਡਾ ਇੱਕ ਲੇਟ ਆਇਆ, ਚਾਹ ਵੀ ਠੰਡੀ ਉੱਦਾਂ ਹੀ ਉੱਥੇ ਪਈ ਹੋਣੀ ਆ। ਮੈਂ ਕਿਹਾ ਹੋ ਗਿਆ ਹੀ ਟਾਈਮ, ਭੱਜ ਨੇ ਫਤਿਹ ਬੁਲਾਤੀ, ਭਾ ਚੱਲੀਏ ਆਪਾਂ। ਇਹ ਕਹਿੰਦਾ ਵੀ ਇਹ ਕਿਹੜਾ ਟਾਈਮ ਦਿੱਤਾ ਤੁਸੀਂ ਵੀ ਉਹਨੇ ਟਾਈਮ ਫਤਿਹ ਜਥਾ ਜੇ ਆਇਆ ਨਹੀਂ ਤੇ ਫਤਿਹ ਬੁਲਾ ਕੇ ਵੀ ਤੁਰ ਗਿਆ। ਮੈਂ ਕਿਹਾ ਹੁਣ ਆਪਣਾ ਕੰਮ ਸੀ ਬੁੱਕ ਕਰਨਾ, ਇਹ ਜਾਣਨ ਸੈਕਟਰੀ ਸਾਹਿਬ ਜਾਣਨ ਤੇ ਉਹਨਾਂ ਦੀ ਪ੍ਰਬੰਧਕ ਕਮੇਟੀ ਜਾਣੇ ਵੀ ਉਹਨੂੰ ਟਾਈਮ ਆਪਾਂ ਕਿਹੜੇ ਹਿਸਾਬ ਨਾਲ ਕਿੱਦਾਂ ਕਿੰਨਾ ਤੇ ਕਿਹੜਾ ਦਿੱਤਾ ਸੀ। ਆਪਾਂ ਆਪਣੇ ਟਾਈਮ ਨਾਲ ਆ ਗਏ ਹਾਂ। ਦੋ ਘੰਟੇ ਤੋਂ ਹੀ ਬੋਲਿਆ, ਮਿਹਣਾ ਲਾ ਦਿਆਂਗੇ, ਕੋਈ ਨਹੀਂ ਪੰਜ ਸੱਤ ਮਿੰਟ ਵੱਧ ਹੀ ਲਾ ਕੇ ਜਾਵਾਂਗੇ ਖੁਸ਼ੀ ਦੇ ਨਾਲ। ਇੱਕ ਵਾਰ ਸਾਰੀ ਸੰਗਤ ਫਤਿਹ ਦਰ ਪ੍ਰਵਾਨ ਕਰੋ। ਜਿੰਨੀ ਸੰਗਤ ਗੁਰੂ ਬਾਬੇ ਦੇ ਦਰਬਾਰ ਅੰਦਰ ਜੁੜ ਕੇ ਬੈਠੇ ਹੋ, ਕੋਈ ਰਸਨਾ ਵਾਂਝੀ ਨਾ ਰਹੇ। ਇੱਕੋ ਵਾਰ ਕਹਿਣ ਤੇ ਗੱਜ ਕੇ ਫਤਿਹ ਬੁਲਾਓ ਤੇ ਆਖੋ ਜੀ
waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ।
ਆਪਣੀ ਮਨ ਬਿਰਤੀ ਇਕਾਗਰ ਕਰਕੇ ਤੇ ਸ਼੍ਰੀ ਅਕਾਲ ਤਖਤ ਸਾਹਿਬ ਲੈ ਕੇ ਚੱਲੋ।
Looking to catch the next I P O? Explore I P Os on Groww. Get complete details on the
ਇਕਾਗਰ ਕਰਕੇ ਤੇ ਸ਼੍ਰੀ ਅਕਾਲ ਤਖਤ ਸਾਹਿਬ ਲੈ ਕੇ ਚੱਲੋ। ਅਕਾਲ ਤਖਤ ਸਾਹਿਬ ਦੇ ਸਾਹਮਣੇ ਆ ਦਰਬਾਰ ਸਾਹਿਬ। ਦਰਬਾਰ ਸਾਹਿਬ ਸਾਡੇ ਲਈ ਉਹ ਘਰ ਆ ਜਿਸ ਘਰ ਵਾਸਤੇ ਪੂਰੀ ਦੁਨੀਆ 'ਚ ਬੈਠੇ ਸਿੱਖ ਤਰਸਦੇ ਆ ਵੀ ਸਿੱਖਾਂ ਨੂੰ ਸਿੱਖੀ ਦਾਨ, ਕੇਸ ਦਾਨ, ਰਹਿਤ ਦਾਨ, ਵਿਵੇਕ ਦਾਨ, ਵਿਸਾਹੋ ਦਾਨ, ਭਰੋਸਾ ਦਾਨ, ਦਾਨਾ ਸਿਰ ਦਾਨ, ਨਾਮ ਦਾਨ, ਸ੍ਰੀ ਅੰਮ੍ਰਿਤਸਰ ਸਾਹਿਬ ਦੇ ਦਰਸ਼ਨ ਇਸ਼ਨਾਨ। ਦਰਬਾਰ ਸਾਹਿਬ ਤੋਂ ਅੱਗੇ ਸਾਡੇ ਵਾਸਤੇ ਕੁਝ ਨਹੀਂ। ਅਸੀਂ ਤੇ ਬਹੁਤ ਕਰਮਾਂ ਵਾਲੇ ਆ, ਸਾਡਾ ਪਿੰਡ ਬਹੁਤ ਕਰਮਾਂ ਵਾਲਾ ਵਾ। ਇਹਦੇ ਚਾਰ ਚੁਫੇਰੇ ਝਾਤੀ ਮਾਰ ਕੇ ਵੇਖੋ, ਗੁਰੂ ਦੇ ਪਹਿਰੇ ਲੱਗੇ ਆ। ਕਿਸੇ ਬੰਨੇ ਗੁਰੂ ਰਾਮਦਾਸ ਮਹਾਰਾਜ ਦਾ ਪਹਿਰਾ, ਛੇਹਰਟੇ ਵਾਲੇ ਪਾਸੇ ਆ ਜਾਓ ਗੁਰੂ ਹਰਗੋਬਿੰਦ ਮਹਾਰਾਜ ਦਾ ਪਹਿਰਾ, ਇੱਧਰ ਨੂੰ ਚਲੇ ਜਾਓ ਗੁਰੂ ਅਮਰਦਾਸ ਮਹਾਰਾਜ ਦਾ ਪਹਿਰਾ। ਇਹਦੇ ਨੂੰ ਸੌਖੀ ਜਗ੍ਹਾ ਤੇ ਆਪਾਂ ਨਹੀਂ ਬਹਿ ਸਕਦੇ। ਲੋਕੀ ਤਰਸਦੇ ਆ ਦੁਨੀਆ ਦੇ ਉੱਤੇ ਵੀ ਸਾਨੂੰ ਕਿਤੇ ਦਰਬਾਰ ਸਾਹਿਬ ਦੇ ਲਾਗੇ ਘਰ ਮਿਲ ਜਾਵੇ ਤੇ ਅਸੀਂ ਰਹਿ ਲਈਏ। ਇਸ ਕਰਕੇ ਹਫ਼ਤੇ, ਦੋ ਹੀ ਹਫ਼ਤੇ, ਪੰਦਰਾਂ ਦਿਨੀ, ਵੀਹ ਦਿਨੀ, ਮਹੀਨੇ 'ਚ ਘੱਟੋ ਘੱਟ ਸਿੱਖ ਦਾ ਫਰਜ਼ ਬਣਦਾ, ਸਾਡਾ ਫਰਜ਼ ਬਣਦਾ ਕਿ ਗੁਰੂ ਰਾਮਦਾਸ ਮਹਾਰਾਜ ਦੇ ਘਰ ਦੇ ਜਾ ਕੇ ਮੱਥਾ ਜ਼ਰੂਰ ਟੇਕ ਕੇ ਆਇਆ ਕਰੀਏ। ਬੜੀਆਂ ਬਰਕਤਾਂ ਨੇ ਗੁਰੂ ਰਾਮਦਾਸ ਮਹਾਰਾਜ ਦੇ ਘਰ ਅੰਦਰ। ਅੱਜ ਸਾਰੀ ਦੁਨੀਆ ਬਾਬੇ ਦੀਪ ਸਿੰਘ ਨੂੰ ਮੱਥਾ ਟੇਕਣ ਡਈ ਆ। ਚੁਪਹਿਰੇ ਦੇ ਉੱਤੇ ਬੰਦੇ ਗਿਣੇ ਨਹੀਂ ਜਾਂਦੇ। ਲੋਕੀ ਸੜਕਾਂ ਤੇ ਵੀ ਬੈਠੇ ਆ, ਗਰਮੀ ਨਹੀਂ ਵੇਂਦੇ, ਠੰਡ ਨਹੀਂ ਵੇਂਦੇ, ਬੈਠੇ ਆ ਨਾ ਸੜਕਾਂ ਉੱਤੇ, ਬਾਬਾ ਦੀਪ ਸਿੰਘ ਨੂੰ ਮੰਨਦੇ ਆ। ਪਰ ਕਦੀ ਆਪਾਂ ਇਹ ਸੋਚਣ ਦਾ ਯਤਨ ਨਹੀਂ ਕੀਤਾ ਕਿ ਬਾਬਾ ਦੀਪ ਸਿੰਘ ਦੀ ਪੂਜਾ ਹੋ ਕਿਉਂ ਰਹੀ ਆ, ਬਾਬਾ ਦੀਪ ਸਿੰਘ ਦੀ ਮੰਨਤਾ ਹੋ ਕਿਉਂ ਰਹੀ ਆ। ਅਸਲ ਵਿੱਚ ਬਾਬਾ ਦੀਪ ਸਿੰਘ ਨੂੰ ਲੋਕੀ ਤਦ ਮੰਨ ਰਹੇ ਆ ਕਿਉਂਕਿ ਬਾਬਾ ਦੀਪ ਸਿੰਘ ਦਾ ਸਿਰ ਸਵਾਏ ਗੁਰੂ ਰਾਮਦਾਸ ਤੋਂ ਕਿਸੇ ਅੱਗੇ ਝੁਕਿਆ ਹੀ ਨਹੀਂ ਅੱਜ ਤੱਕ। ਗੱਲ ਤੇ ਸਿਰ ਝੁਕਣ ਦੀ ਆ ਨਾ, ਮਹਾਨਤਾ ਕਿੱਡੀ ਆ। ਹੁਣ ਕੱਲਾ ਆਖੀ ਜਾਈਏ ਚੁਪਹਿਰਾ ਸਾਹਿਬ ਕੱਟਣ ਚੱਲੇ ਆ, ਚੱਲੇ ਬਾਬਾ ਦੀਪ ਸਿੰਘ ਦੀ ਜੋਤ ਵਿੱਚ ਘਿਓ ਪਾਉਣ ਵਾਸਤੇ। ਬਾਬਾ ਦੀਪ ਸਿੰਘ ਦੀਆਂ ਜੋਤਾਂ ਤਦ ਜਗਦੀਆਂ ਨੇ ਕਿਉਂਕਿ ਉਹ ਜੋਤਾਂ ਜਗਾਉਣ ਵਾਲਾ ਧੰਨ ਗੁਰੂ ਰਾਮਦਾਸ ਪਾਤਸ਼ਾਹ ਆਪ ਆ। ਤੇ ਜਿਨ੍ਹਾਂ ਦੀਆਂ ਜੋਤਾਂ ਗੁਰੂ ਰਾਮਦਾਸ ਨੇ ਜਗਾਈਆਂ, ਦੁਨੀਆ ਲੱਖ ਜ਼ੋਰ ਲਾ ਲਵੇ ਉਹਨਾਂ ਘਰਾਂ ਦੀਆਂ ਜੋਤਾਂ ਨਹੀਂ ਕਦੀ ਬੁੱਝ ਸਕਦੀਆਂ। ਬੰਦੇ ਜ਼ੋਰ ਲਾਉਂਦੇ ਮਰ ਜਾਣਗੇ, ਪਰ ਜਿੱਥੇ ਗੁਰੂ ਰਾਮਦਾਸ ਦੀ ਬਰਕਤ ਵਰਤਣੀ ਆ ਉਹ ਜੋਤਾਂ ਹਮੇਸ਼ਾ ਜਗਦੀਆਂ ਰਹਿਣਗੀਆਂ। ਇਸ ਕਰਕੇ ਜਾਓ, ਜੰਮ ਜੰਮ ਜਾਓ, ਬਾਬਾ ਦੀਪ ਸਿੰਘ ਨੂੰ ਮਿਲ ਕੇ ਆਓ, ਜਾਓ ਸ਼ਹੀਦਾਂ ਸਾਹਿਬ। ਪਰ ਸਮੇਂ ਚੋਂ ਸਮਾਂ ਕੱਢ ਕੇ ਧੰਨ ਗੁਰੂ ਰਾਮਦਾਸ ਮਹਾਰਾਜ ਦੇ ਅੱਗੇ ਵੀ ਝੋਲੀ ਅੱਡ ਲਿਆ ਕਰੀਏ। ਜਦੋਂ ਗੁਰੂ ਰਾਮਦਾਸ ਅੱਗੇ ਝੋਲੀ ਅੱਡੀ ਗਈ ਤੇ ਬਰਕਤਾਂ ਨਾਲ ਭਰ ਕੇ ਉਹ ਝੋਲੀ ਆਉਂਦੀ ਆ ਹਮੇਸ਼ਾ। ਅੱਜ ਤੱਕ ਉਸ ਦਰਬਾਰ ਤੋਂ ਝੋਲੀ ਕਦੀ ਖਾਲੀ ਨਹੀਂ ਮੁੜ ਸਕਦੀ, ਕਦੀ ਨਹੀਂ ਮੁੜ ਸਕਦੀ। ਦਰਬਾਰ ਸਾਹਿਬ ਦੇ ਬਿਲਕੁਲ ਸਾਹਮਣੇ ਆ ਸ਼੍ਰੀ ਅਕਾਲ ਤਖਤ ਸਾਹਿਬ। ਮੀਰੀ ਔਰ ਪੀਰੀ ਦੇ ਮਾਲਕ ਸਤਿਗੁਰੂ ਗੁਰੂ ਹਰਗੋਬਿੰਦ ਮਹਾਰਾਜ ਜੀ ਦਾ ਲੱਗਾ ਸੀ ਸੋਹਣਾ ਜਿਹਾ ਦਰਬਾਰ। ਮਹਾਰਾਜ ਦਰਬਾਰ ਚੋਂ ਦੀਵਾਨ ਖਤਮ ਕਰਕੇ ਤੇ ਜਦੋਂ ਬਾਹਰ ਨੂੰ ਨਿਕਲੇ ਨਾ, ਮਗਰਲੇ ਬੰਨੇ ਜੋੜਿਆਂ 'ਚ ਬੈਠਾ ਇੱਕ ਬੰਦਾ ਡੁਸਕਦਾ ਸੀ। ਇੱਕ ਹੁੰਦਾ ਵਾ ਰੋਣਾ, ਇੱਕ ਹੁੰਦਾ ਵਾ ਡੁਸਕਣਾ। ਜਦੋਂ ਬੰਦਾ ਰੋਂਦਾ ਉਹਦੀ ਆਵਾਜ਼ ਆਉਂਦੀ ਆ, ਡੁਸਕਣ ਵਾਲੇ ਦੀ ਆਵਾਜ਼ ਨਹੀਂ ਆਉਂਦੀ। ਇੱਕ ਬੰਦਾ ਜੋੜਿਆਂ 'ਚ ਬੈਠਾ ਡੁਸਕੇ, ਤੇ ਗੁਰੂ ਹਰਗੋਬਿੰਦ ਮਹਾਰਾਜ ਨੇ ਉਹਦੇ ਮੋਢੇ ਤੇ ਹੱਥ ਰੱਖ ਕੇ ਆਖਿਆ, ਭਾਈ ਸਿੱਖਾ, ਇਹ ਗੁਰੂ ਨਾਨਕ ਦਾ ਘਰ ਹੈ, ਇਹ ਰੋਂਦਿਆਂ ਨੂੰ ਹਸਾਉਂਦਾ, ਗੁਰੂ ਨਾਨਕ ਦੇ ਘਰ ਚ ਆ ਕੇ ਰੋਈਦਾ ਨਹੀਂ। ਕੀ ਗੱਲ ਰੋਂਦਾ ਕਿਉਂ? ਉਸ ਬੰਦੇ ਨੇ ਹੱਥ ਜੋੜ ਕੇ ਆਖਿਆ, ਸੱਚੇ ਪਾਤਸ਼ਾਹ, ਰੋਵਾਂ ਨਾ ਤੇ ਕਰਾਂ ਕੀ? ਘਰ 'ਚ ਦੋ ਵਕਤ ਦਾ ਪ੍ਰਸ਼ਾਦਾ ਨਹੀਂ ਹੈਗਾ, ਨਿਆਣੇ ਭੁੱਖੇ ਮਰਦੇ ਆ, ਮਾਂ ਬਾਪ ਭੁੱਖਾ ਮਰਦਾ ਏ, ਪਸ਼ੂ ਡੰਗਰ ਭੁੱਖੇ ਮਰਦੇ ਆ, ਮੈਂ ਫਾਹ ਲੈ ਕੇ ਮਰਨ ਲੱਗਾ ਸਾਂ। ਮੇਰੀ ਘਰ ਵਾਲੀ ਬੜੀ ਸਿਆਣੀ ਸੀ, ਉਹਨੇ ਆਖਿਆ ਇੱਕ ਵਾਰੀ ਗੁਰੂ ਹਰਗੋਬਿੰਦ ਮਹਾਰਾਜ ਦੇ ਘਰ ਜਾ ਕੇ ਝੋਲੀ ਅੱਡ, ਖਾਲੀ ਨਹੀਂ ਮੁੜੇਗਾ। ਸੱਚੇ ਪਾਤਸ਼ਾਹ ਮੇਰੇ ਤੇ ਕਿਰਪਾ ਕਰੋ। ਮਹਾਰਾਜ ਨੇ ਆਖਿਆ ਆਇਆ ਕਿੱਥੋਂ ਆ? ਕਹਿੰਦਾ ਜੀ ਮੈਂ ਚੱਲ ਕੇ ਆਇਆ ਕਾਬਲ ਵਿੱਚੋਂ। ਮਹਾਰਾਜ ਕਹਿੰਦੇ ਨਾਂ ਕੀ? ਕਹਿੰਦਾ ਮੇਰਾ ਨਾਂ ਕਰੋੜੀ ਮੱਲ। ਮਹਾਰਾਜ ਕਹਿੰਦੇ ਨਾਂ ਏਡਾ ਸੋਹਣਾ ਕਰੋੜੀ ਮੱਲ, ਕਰੋੜਾਂ ਦਾ ਮਾਲਕ, ਤਾਂ ਵੀ ਰੋਂਦਾ ਫਿਰਦਾ। ਕਹਿੰਦਾ ਮਹਾਰਾਜ ਨਾਂ ਹੀ ਨਾਂ ਆ, ਪੱਲੇ ਕਰਤੂਤ ਪੱਲੇ ਕੋਈ ਨਹੀਂ ਹੈਗੀ। ਤੇ ਹਾਸੇ ਵਾਲੀ ਗੱਲ ਇਹ ਆ, ਮੇਰੇ ਮਾਂ ਪਿਓ ਨੇ ਮੇਰਾ ਨਾਂ ਰੱਖਿਆ ਕਰੋੜੀ ਮੱਲ, ਤੇ ਮੇਰੀ ਗਰੀਬੀ ਵੇਖ ਕੇ ਲੋਕਾਂ ਨੇ ਸੇਠ ਆਪਣੇ ਕੋਲੋਂ ਹੀ ਲਾ ਦਿੱਤਾ, ਲੋਕੀ ਮੈਨੂੰ ਸੇਠ ਕਰੋੜੀ ਮੱਲ ਕਹਿੰਦੇ ਆ। ਇਹ ਸਾਡੇ ਪਿੰਡਾਂ ਦਾ ਸੁਭਾਅ ਰਿਹਾ ਕਿਸੇ ਟਾਈਮ। ਹੁਣ ਤੇ ਲੋਕਾਂ ਦੀ ਜਰਨ ਸ਼ਕਤੀ ਬੜੀ ਘਟ ਗਈ ਆ, ਹੁਣ ਤੇ ਕਿਸੇ ਨੂੰ ਗੱਲ ਕਰਕੇ ਬੰਦਾ ਜਾਊ ਕਿੱਥੇ। ਅੱਗੇ ਐਵੇਂ ਜਿਹਦਾ ਮਰਜ਼ੀ ਨਾਂ ਡੀਸੀ ਰੱਖ ਦਿਓ, ਜਿਹਦਾ ਮਰਜ਼ੀ ਨਾਂ ਚੌਧਰੀ ਰੱਖ ਦਿਓ, ਜਿਹਨੂੰ ਮਰਜ਼ੀ, ਕੋਈ ਬੰਦਾ ਗੁੱਸਾ ਥੋੜ੍ਹਾ ਕਰਦਾ ਸੀ। ਲੋਕਾਂ ਦੀਆਂ ਉਮਰਾਂ ਵੀ ਲੰਮੀਆਂ ਸੀ। ਜਿਹਦਾ ਨਾਂ ਪ੍ਰਕਾਸ਼ ਸੋਆ, ਲੋਕੀ ਬਾਦਲ ਮਗਰੋਂ ਹੀ ਜੋੜ ਦਿੰਦੇ ਹੁੰਦੇ ਸੀ, ਐਵੇਂ ਧੱਕੇ ਨਾਲ ਹੀ ਜੋੜ ਦੇਣਾ, ਬਾਦਲ ਤੁਰਿਆ ਜਾਂਦਾ ਸੀ, ਜੇ ਕੋਈ ਜਸਪਾਲ ਸਿੰਘ ਤੁਰਿਆ ਜਾਂਦਾ, ਭੱਟੀ ਤੁਰਿਆ ਜਾਂਦਾ ਸੀ, ਫਲਾਣਾ ਕੋਈ ਧੱਕ ਲੋਕੀ ਗੁੱਸਾ ਨਹੀਂ ਸੀ ਕਰਦੇ। ਹੁਣ ਮਾਦਾ ਕਮਜ਼ੋਰ ਆ,
ਦੱਸੋ ਰਮੇਸ਼ ਜੀ, ਕੀ ਦੇਵਾਂ?
ਕੋਈ ਫਫੂੰਦਨਾਸ਼ਕ ਦੇ ਦਿਓ।
ਗੁੱਸਾ ਨਹੀਂ ਸੀ ਕਰਦੇ, ਹੁਣ ਮਾਦਾ ਕਮਜ਼ੋਰ ਆ। ਹੁਣ ਸੱਤ ਬਗਾਨੇ ਦੀ ਕੀ ਸੁਣਨੀ ਹੁੰਦੇ, ਮਾਂ ਪਿਓ ਦੀ ਨਹੀਂ ਕੋਈ ਸੁਣਦਾ। ਮਾਂ ਪਿਓ ਝਿੜਕਦੇ, ਨਿਆਣੇ ਕਹਿੰਦੇ ਫਾਹ ਲੈ ਕੇ ਮਰ ਜਾਣਾ ਜੇ ਮੈਨੂੰ ਕੁਝ ਆਖਿਆ ਤੇ ਤੂੰ। ਕਿੰਨੇ ਕੇਸ ਵੇਂਦੇ ਜੇ ਮਾਰਚ ਅਪ੍ਰੈਲ ਦੇ ਪੇਪਰਾਂ 'ਚ, ਮਾਂ ਪਿਓ ਨੇ ਪੇਪਰਾਂ ਤੋਂ ਝਿੜਕਿਆ, ਨਿਆਣਿਆਂ ਨੇ ਫਾਹ ਲੈ ਕੇ ਮਰ ਗਏ। ਇੰਨਾ ਹਾਜ਼ਮਾ ਕਮਜ਼ੋਰ ਆ ਲੋਕਾਂ ਦਾ। ਹੁਣ ਆਂਢ ਗੁਆਂਢ ਦੀ ਕਿੰਨੇ ਸੁਣਨੀ, ਲੋਕੀ ਤੇ ਮਾਂ ਪਿਓ ਦੀ ਨਹੀਂ ਸੁਣ ਕੇ ਰਾਜੀ ਇੱਥੇ। ਉਹ ਕਹਿੰਦਾ ਮਹਾਰਾਜ ਮੇਰਾ ਨਾਂ ਹੈ ਕਰੋੜੀ ਮੱਲ, ਲੋਕੀ ਮੈਨੂੰ ਸੇਠ ਕਰੋੜੀ ਮੱਲ ਕਹੀ ਜਾਂਦੇ। ਮਹਾਰਾਜ ਕਹਿੰਦੇ ਚਾਹੁੰਦਾ ਕੀ ਆ? ਕਹਿੰਦਾ ਮਹਾਰਾਜ ਮੈਨੂੰ ਸੱਚੀ ਦਾ ਸੇਠ ਬਣਾ, ਸੱਚੀ ਮੁੱਚੀ ਦਾ। ਮਹਾਰਾਜ ਕਹਿੰਦੇ ਫਿਰ ਇੱਕ ਕੰਮ ਕਰੀ, ਜਿੰਨੀ ਵੀ ਕਮਾਈ ਕਰੇ ਦਿਹਾੜੀ ਦੇ ਵਿੱਚ ਥੋੜੀ ਥੋੜੀ ਧਰਮ ਦੇ ਨਾਂ ਤੇ ਕੱਢੀ ਜਾਵੀਂ, ਪਰ ਇਹ ਨਾ ਵੇਖੀ ਵੀ ਅੱਜ ਇੰਨੇ ਕੱਢੇ ਕੱਲ ਇੰਨੇ ਕੱਢੇ।
ਉਹਦੇ ਤੇਰਾ ਦਾਅਵਾ ਬਣ ਜਾਂਦਾ। ਅਸੀਂ ਵੀ ਕਈ ਵਾਰੀ ਦਾਅਵੇ ਕਰਦੇ ਰੱਬ ਨਾਲ, ਚਾਲੀ ਸਾਲ ਹੋ ਗਏ ਮੈਨੂੰ ਮੱਥਾ ਟੇਕਦਾ। ਬਸ ਯਾਦ ਰੱਖੋ, ਜਿੱਦਣ ਦਾਅਵਾ ਪੇਸ਼ ਕਰ ਦਿੱਤਾ ਉਦਣ ਹੀ ਕੰਮ ਢਿੱਲਾ ਪੈਣ ਲੱਗ ਪਿਆ। ਦਾਅਵਾ ਤੇ ਕਰਨਾ ਹੀ ਨਹੀਂ ਨਾ ਕਈ ਗੱਲ ਦਾ। ਗੁਰੂ ਨਾਲ ਦਾਅਵਾ ਕਾਹਦਾ ਵੀ ਮੈਨੂੰ ਦਸ ਸਾਲ ਹੋ ਗਏ ਆਨੰਦਪੁਰ ਜਾਂਦਿਆਂ, ਮੈਨੂੰ ਵੀਹ ਸਾਲ ਹੋ ਗਏ ਤੱਪੜ ਝਾੜਦਿਆਂ, ਮੈਨੂੰ ਵੀਹ ਸਾਲ ਹੋ ਗਏ ਆਹ ਕੁਝ ਕਰਦਿਆਂ। ਜਿੱਦਣ ਦਾਅਵਾ ਕਰ ਦਿੱਤਾ ਨਾ ਵੀ ਇੰਨਾ ਚਿਰ ਹੋ ਗਿਆ ਆਹ ਕਰਦਿਆਂ, ਇੰਨੇ ਹਜ਼ਾਰ ਰੁਪਈਏ ਮੈਂ ਗੁਰਦੁਆਰੇ 'ਚ ਉਗਰਾਈ ਦੇ ਦਿੱਤੀ, ਮੈਂ ਆਹ ਲਵਾਤਾ, ਉਹ ਹੋ ਜਾਣਾ ਜੇ ਦਾਅਵਾ। ਤੇ ਜਿੱਦਣ ਦਾਅਵਾ ਹੋ ਗਿਆ ਤੇ ਫਿਰ ਦਾਅਵੇ ਦਾ ਕੰਮ ਦਾਅਵੇ 'ਚ ਹੀ ਰਹਿ ਜਾਂਦਾ ਵਾ। ਗੁਰੂ ਸ਼ਰਧਾ ਮੰਗਦਾ ਵਾ, ਭਰੋਸਾ ਮੰਗਦਾ ਵਾ। ਗੁਰੂ ਹਰਗੋਬਿੰਦ ਮਹਾਰਾਜ ਕਹਿੰਦੇ ਜੋ ਕੱਢੇ ਗਿਣੀ ਨਾ ਕਦੇ, ਤੇ ਸਾਲ ਬਾਅਦ ਆਈ ਸਾਡੇ ਕੋਲ, ਫਿਰ ਤੈਨੂੰ ਦੱਸਾਂਗੇ, ਕੁਝ ਲੈ ਕੇ ਆਵੀਂ। ਕਰੋੜੀ ਮੱਲ ਨੇ ਰੋਜ਼ ਦਸਵੰਧ ਕੱਢਿਆ ਕਰਨਾ। ਕਿੰਨੇ ਦਿਨ ਫਿਰੇ ਕਰੋੜੀ ਮੱਲ ਦੇ, ਉਹਨਾਂ ਦਿਨਾਂ ਦੇ ਵਿੱਚ ਉਹਨੇ ਦਸਵੰਧ ਵਾਲੀ ਗੋਲਕ ਤੋੜੀ ਸਾਲ ਬਾਅਦ ਤੇ ਪੰਜ ਲੱਖ ਰੁਪਈਆ ਉਹਦੀ ਗੋਲਕ ਚੋਂ ਨਿਕਲਿਆ। ਪੰਜ ਲੱਖ ਰੁਪਈਆ। ਘਰ ਵਾਲੀ ਨੂੰ ਕਹਿੰਦਾ, ਲੈ ਭਾਗਾਂ ਵਾਲੀਏ, ਗੁਰੂ ਨੇ ਕਿੰਨੀ ਨੇੜੇ ਹੋ ਕੇ ਸੁਣੀ ਆ, ਕਦੀ ਰੁਪਈਏ ਰੁਪਈਏ ਨੂੰ ਤਰਸਦੇ ਸਾਂ, ਅੱਜ ਪੰਜ ਲੱਖ ਰੁਪਈਆ ਦਸਵੰਧ ਦਾ ਨਿਕਲਿਆ, ਕੁਝ ਲੈ ਕੇ ਚੱਲੀਏ ਚੰਗੀ ਜੀ ਚੀਜ਼ ਘਰ ਗੁਰੂ ਦੇ। ਕਿਉਂਕਿ ਹਰ ਬੰਦਾ ਚਾਹੁੰਦਾ ਵੀ ਮੈਂ ਉਹ ਚੀਜ਼ ਲੈ ਕੇ ਜਾਵਾਂ, ਮੇਰੇ ਵਰਗੀ ਕੋਈ ਨਾ ਉੱਥੇ ਹੋਵੇ। ਆਪਾਂ ਗੁਰਦੁਆਰੇ ਰਮਾਲਾ ਸਾਹਿਬ ਲੈ ਕੇ ਆਈਏ, ਮਨ 'ਚ ਇਹੋ ਸੋਚ ਕੇ ਆਉਂਦੇ ਨਾ ਵੀ ਸਾਡੇ ਰਮਾਲੇ ਵਰਗਾ ਰਮਾਲਾ ਨਹੀਂ ਕਿਸੇ ਦਾ ਹੋਣਾ ਚਾਹੀਦਾ। ਜੇ ਕਿਸੇ ਨੂੰ ਤੋਹਫਾ ਦੇਣ ਚੱਲੇ ਆ, ਸਾਡੇ ਤੋਹਫੇ ਵਰਗਾ ਤੋਹਫਾ ਨਹੀਂ ਕਿਤੇ ਵੀ ਹੋਣਾ ਚਾਹੀਦਾ। ਘਰ ਵਾਲੀ ਕਹਿਣ ਲੱਗੀ, ਕਰੋੜੀ ਮੱਲ ਜੀ, ਚੀਜ਼ ਉਹ ਲੈ ਕੇ ਜਾਇਓ ਜਿਹੜੀ ਗੁਰੂ ਦੇ ਦਰਬਾਰ 'ਚ ਪ੍ਰਵਾਨ ਹੋ ਜਾਵੇ। ਮੰਡੀ 'ਚ ਆ ਗਿਆ, ਪਸ਼ੂਆਂ ਦੀ ਮੰਡੀ 'ਚ ਨਿਗਾਹ ਪਈ ਦੋ ਘੋੜਿਆਂ ਉੱਤੇ। ਮਾਲਕ ਨੂੰ ਕਹਿੰਦਾ, ਜੀ ਮੈਂ ਦੋ ਘੋੜੇ ਲੈਣੇ ਆ। ਮਾਲਕ ਕਹਿੰਦਾ, ਜੋੜੇ ਭਰਾ ਵਾ, ਵੇਚਣੇ ਵੀ ਦੋਵੇਂ ਆ, ਇਕੱਲਾ ਮੈਂ ਵੇਚਣਾ ਹੀ ਨਹੀਂ ਆ, ਰੁਪਈਆ ਲੱਗੂਗਾ ਢਾਈ ਲੱਖ, ਦੋਵਾਂ ਦਾ ਇਕੱਠਾ ਹੀ ਸੌਦਾ ਮਾਰ ਲਾ। ਕਰੋੜੀ ਮੱਲ ਨੇ ਦੋ ਘੋੜੇ ਖਰੀਦੇ ਮਹਾਰਾਜ ਦੇ ਦਰਬਾਰ 'ਚ ਲਿਆਉਣ ਵਾਸਤੇ। ਅਜੇ ਘੋੜੇ ਲੈ ਕੇ ਉੱਥੋਂ ਤੱਕ ਗਿਆ ਤੇ ਮਨ ਨੇ ਆਵਾਜ਼ ਮਾਰ ਕੇ ਆਖਿਆ, ਕਰੋੜੀ ਮੱਲਾ, ਘੋੜੇ ਸਖਣੇ ਲੈ ਕੇ ਜਾਵੇਂਗਾ, ਰੁਪਈਆ ਢਾਈ ਲੱਖ ਦੇ ਬਚਿਆ ਹੀ ਹੈਗਾ ਵਾ, ਕਾਠੀਆਂ ਵੀ ਲੈ ਲਾ। ਕਾਠੀਆਂ ਦੇ ਬਾਜ਼ਾਰ 'ਚ ਆ ਗਿਆ, ਕਾਠੀਆਂ ਵਾਲਾ ਕਹਿੰਦਾ ਪੰਜ ਰੁਪਈਏ ਤੋਂ ਲੈ ਕੇ ਤੇ ਸਵਾ ਲੱਖ ਤੱਕ ਦੀ ਕਾਠੀ ਹੈਗੀ ਆ। ਢਾਈ ਲੱਖ ਦੇ ਦੋ ਘੋੜੇ ਤੇ ਢਾਈ ਲੱਖ ਦੀਆਂ ਦੋ ਕਾਠੀਆਂ ਖਰੀਦ ਕੇ ਤੇ ਘੋੜਿਆਂ ਦੇ ਉੱਤੇ ਪਾ ਦਿੱਤੀਆਂ। ਮੈਨੂੰ ਇੱਕ ਬੰਦਾ ਕਹਿੰਦਾ, ਢਾਡੀ ਉਹ ਜ਼ਿਆਦਾ ਨਹੀਂ ਹੋ ਗਿਆ? ਮੈਂ ਕਿਹਾ ਕਿਉਂ? ਕਹਿੰਦਾ ਸਵਾ ਲੱਖ ਦਾ ਘੋੜਾ ਤੇ ਸਵਾ ਲੱਖ ਦੀ ਕਾਠੀ ਕਿਤੇ ਮੰਨਣ ਚ ਆਉਂਦੀ ਆ? ਮੈਂ ਕਿਹਾ ਲੋਕਾਂ ਪੰਜਾਹ ਪੰਜਾਹ ਹਜ਼ਾਰ ਦੇ ਸਪਲੈਂਡਰ ਲੈ ਕੇ ਡੇਢ ਡੇਢ ਲੱਖ ਦੇ ਨੰਬਰ ਲਾਏ ਹੁੰਦੇ, ਇਹ ਗੱਲ ਮੰਨਣ ਚ ਆਉਂਦੀ ਆ? ਮੁੱਲ ਤੇ ਸ਼ੌਂਕ ਦਾ ਨਾ, ਤੇ ਗੁਰੂ ਦੇ ਦਰਬਾਰ 'ਚ ਤੇ ਸ਼ੌਂਕ ਪੂਰਾ ਕਰਨ ਵਾਸਤੇ ਬਾਬੇ ਦੀਪ ਸਿੰਘ ਹੋਣਾ ਸੀਸ ਤਲੀ ਤੇ ਵੀ ਟਿਕਾਲੇ ਸੀ।
ਤੇ ਮੈਂ ਉਦੋਂ ਸੋਚਦਾ ਵੀ ਜੇ ਕਦੇ ਉਦੋਂ ਫੇਸਬੁੱਕ ਦਾ ਤੇ ਨੈੱਟ ਦਾ ਜ਼ਮਾਨਾ ਹੁੰਦਾ ਤੇ ਲੋਕਾਂ ਕਰੋੜੀ ਮੱਲ ਦੇ ਵੀ ਦਿਵਾਲੇ ਹੋ ਜਾਣਾ ਸੀ, ਐਵੇਂ ਪੰਜ ਲੱਖ ਰੁਪਈਆ ਖਰਚਤਾ ਕਿਸੇ ਗਰੀਬ ਦੇ ਮੂੰਹ 'ਚ ਪਾ ਦਿੰਦਾ, ਚੰਗੀ ਗੱਲ ਨਹੀਂ। ਜਿੱਦਾਂ ਅੱਜ ਅਸੀਂ ਕਰਨ ਲੱਗ ਪੈਂਦੇ ਆ, ਕੋਈ ਗੁਰਦੁਆਰੇ ਕੋਈ ਚੰਗੀ ਥਾਂ ਦੇ ਉੱਤੇ ਕੋਈ ਦਸਵੰਧ ਭੇਟਾ ਦੇ ਦੇਣਾ ਤੇ ਥੱਲੇ ਮੇਰੇ ਵਰਗੇ ਜਿਨ੍ਹਾਂ ਨੇ ਪੰਜ ਰੁਪਈਏ ਨਹੀਂ ਨਾ ਕਦੀ ਕਿਸੇ ਗਰੀਬ ਦੇ ਹੱਥ ਰੱਖੇ, ਉਹ ਵੀ ਫੇਸਬੁੱਕ ਤੇ ਗਿਆਨ ਘੋਟਣ ਡਏ ਹੁੰਦੇ ਆ, ਕਿਸੇ ਗਰੀਬ ਨੂੰ ਦੇ ਦੇਣੇ ਚਾਹੀਦੇ। ਤੂੰ ਵੀ ਤੂੰ ਦੇਣਾ, ਤੂੰ ਕਿੰਨੇ ਕੁ ਦਿੱਤੇ? ਜਿਹੜਾ ਲੱਖਾਂ ਰੁਪਈਏ ਇੱਥੇ ਚੜਾਉਂਦਾ ਵਾ ਉਹ ਅੰਦਰ ਖਾਤੇ ਕੀ ਪਤਾ ਕਿੰਨੀ ਕੁ ਮਾੜਿਆਂ ਦੀ ਬਾਂਹ ਫੜਦਾ ਹੋਵੇ। ਕਿਸੇ ਨੇ ਦੱਸ ਕੇ ਥੋੜਾ ਕਿਸੇ ਨੂੰ ਕੁਝ ਦੇ ਦੇਣਾ ਵਾ, ਵੀ ਕਹਿੰਦੇ ਮੱਥੇ ਤੇ ਲਿਖਿਆ ਵੀ ਇਹਨੇ ਦਿੱਤਾ ਹੀ ਕੱਖ ਨਹੀਂ। ਫੋਕਾ ਗਿਆਨ ਆ ਸਾਡੇ ਕੋਲ ਨੈੱਟ ਤੇ, ਜਿੰਨਾ ਮਰਜ਼ੀ ਘੋਟੀ ਜਾਓ। ਲਓ ਜੀ, ਦੋ ਘੋੜੇ ਦੋ ਕਾਠੀਆਂ, ਰੁਪਈਆ ਪੰਜ ਲੱਖ ਖਰਚ ਕੇ ਆ ਗਿਆ ਤੇ ਗੁਰੂ ਹਰਗੋਬਿੰਦ ਮਹਾਰਾਜ ਦੇ ਘਰ ਵੱਲ ਨੂੰ ਘਰ ਵਾਲੀ ਨੂੰ ਲੈ ਕੇ, ਪਰਿਵਾਰ ਨੂੰ ਲੈ ਕੇ, ਘੋੜੇ ਲੈ ਕੇ ਤੁਰ ਪਿਆ। ਤੁਰਿਆ ਆਵੇ ਤੁਰਿਆ ਆਵੇ, ਲਾਹੌਰ ਦੇ ਲਾਗੇ ਆਇਆ ਤੇ ਸਰਕਾਰ ਨੇ ਧੱਕੇ ਮਾਰ ਕੇ ਤੇ ਦੋਵੇਂ ਘੋੜੇ ਖੋਲੇ ਕਰੋੜੀ ਮੱਲ ਕੋ। ਘੋੜੇ ਹੀ ਬੜੇ ਸੋਹਣੇ। ਕਰੋੜੀ ਮੱਲ ਨੇ ਬਥੇਰੇ ਤਰਲੇ ਕੱਢੇ ਵੀ ਘੋੜੇ ਗੁਰੂ ਹਰਗੋਬਿੰਦ ਮਹਾਰਾਜ ਦੇ ਆ, ਨਾ ਖੋਵੋ, ਮੈਂ ਤੁਹਾਨੂੰ ਹੋਰ ਲੈ ਦੂੰਗਾ, ਹੋਰ ਪ੍ਰਬੰਧ ਕਰ ਦਾਂਗੇ। ਸਰਕਾਰ ਨਹੀਂ ਮੰਨੀ, ਉਹਨਾਂ ਨੇ ਦੋਵੇਂ ਘੋੜੇ ਖੋਲੇ ਤੇ ਕਰੋੜੀ ਮੱਲ ਰੋਂਦਾ ਰੋਂਦਾ ਫੇਰ ਗੁਰੂ ਹਰਗੋਬਿੰਦ ਮਹਾਰਾਜ ਦੇ ਕੋਲ ਆਓ ਮਾਲਵੇ ਚ ਭਾਈ ਕੇ ਰੂਪੇ ਚਲ ਗਿਆ। ਐਦਾਂ ਹੀ ਦਰਬਾਰ ਸੱਜਾ ਸੀ, ਮਹਾਰਾਜ ਬੈਠੇ ਸੀ ਤੇ ਕਰੋੜੀ ਮੱਲ ਫੇਰ ਰੋਣ ਲੱਗ ਪਿਆ। ਗੁਰੂ ਹਰਗੋਬਿੰਦ ਮਹਾਰਾਜ ਹੱਸ ਕੇ ਕਹਿੰਦੇ, ਉਹ ਕਮਲਿਆ, ਜਿੱਦਣ ਤੇਰੇ ਕੋਲ ਕੱਖ ਨਹੀਂ ਹੈਗਾ ਤੂੰ ਉਦਣ ਵੀ ਰੋਈ ਜਾਣਾ ਹਾਂ, ਅੱਜ ਕਰੋੜਾਂ ਦਾ ਮਾਲਕ ਬਣਾਇਆ ਤੂੰ ਤਾਂ ਵੀ ਰੋਈ ਜਾਣਾ।
सारे सरकारी कामों को ऑनलाइन करना सीख लो और उसके लिए सीखो ऐप अभी डाउनलोड कर लो।
इंस्टॉल now पे क्लिक करो और अभी सीखो ऐप डाउनलोड।
ਤੇ ਕਰੋੜੀ ਮੱਲ ਨੇ ਹੱਥ ਜੋੜ ਕੇ ਆਖਿਆ, ਗੁਰੂ ਹਰਗੋਬਿੰਦ ਮਹਾਰਾਜ, ਪੈਸਾ ਬੰਦੇ ਦੀ ਕਲਪਨਾ ਨਹੀਂ ਘਟਾ ਸਕਦਾ, ਜਿਨ੍ਹਾਂ ਨੇ ਰੋਣਾ ਉਹਨਾਂ ਨੇ ਨੋਟਾਂ ਦੇ ਢੇਰ ਤੇ ਲੰਮੇ ਪੈ ਕੇ ਵੀ ਰੋਈ ਜਾਣਾ। ਇਹ ਸੱਚਾਈ ਆ ਦੁਨੀਆ ਦੀ ਬਹੁਤ ਵੱਡੀ। ਜਿਹਨੇ ਆਨੰਦ ਲੈਣਾ ਨਾ ਉਹਨੇ ਪੱਖੀ ਝੱਲ ਕੇ ਵੀ ਲੈ ਜਾਣਾ, ਜਿਹਨੇ ਸਾੜ ਛੱਡੀ ਜਾਣਾ ਉਹਨੇ ਏਸੀ ਸੋਲਾਂ ਤੇ ਛੱਡ ਕੇ ਵੀ ਨਹੀਂ ਟਿਕਣਾ ਕਦੀ ਵੇਖਿਓ। ਜਿਹਨੇ ਆਨੰਦ ਲੈਣਾ ਗੰਢੇ ਦੇ ਅਚਾਰ ਨਾਲ ਹੀ ਰੋਟੀ ਖਾ ਕੇ ਆਖੀ ਜਾਂਦਾ ਬੱਲੇ ਬੱਲੇ ਬੜਾ ਆਨੰਦ ਆਇਆ ਈ। ਤੇ ਜਿਹਨੇ ਸੁੱਖ ਨਹੀਂ ਨਾ ਲੈਣਾ, ਘਰ ਵਾਲੀ ਦੇ ਭੈਣ ਤੇ ਮਾਂ ਖਪਜੂ ਸਾਰੀ ਦਿਹਾੜੀ ਕੰਮ ਕਰਕੇ ਰਾਸ਼ਨ ਪਕਾ ਪਕਾ ਕੇ, ਉਹ ਚੰਗੀ ਭਲੀ ਸਬਜ਼ੀ ਚੋਂ ਵੀ ਨੁਕਸ ਕੱਢੀ ਜਾਊਗਾ, ਲੈ ਇਹ ਚਾਹ ਨਹੀਂ ਪਾਇਆ, ਇਹ ਚਾਹ ਨਹੀਂ ਪਾਇਆ, ਇਹ ਚਾਹ ਨਹੀਂ ਪਾ ਕੇ ਲਿਆਂਦਾ ਤੂੰ। ਜਿਨ੍ਹਾਂ ਨੇ ਨਹੀਂ ਟਿਕਣਾ ਉਹਨਾਂ ਨੇ ਪੰਜਾਹ ਲੱਖ ਦੀ ਗੱਡੀ 'ਚ ਚੜ੍ਹ ਕੇ ਵੀ ਲੋਕਾਂ ਨੂੰ ਗਾਲਾਂ ਹੀ ਕੱਢੀ ਜਾਣੀਆਂ, ਜਿਨ੍ਹਾਂ ਦਾ ਮਨ ਟਿਕ ਜਾਣਾ ਉਹਨਾਂ ਟੁੱਟੇ ਸਾਈਕਲ 'ਤੇ ਵੀ ਢੋਲੇ ਦੀਆਂ ਲਾਉਂਦੇ ਜਾਣਾ। ਭਾਈ ਗੱਲ ਤੇ ਮਨ ਟਿਕਣ ਦੀ ਆ। ਪੈਸਾ ਬੰਦੇ ਦੀਆਂ ਲੋੜਾਂ ਪੂਰੀਆਂ ਕਰ ਸਕਦਾ, ਪੈਸਾ ਬੰਦੇ ਨੂੰ ਖੁਸ਼ ਨਹੀਂ ਕਰ ਸਕਦਾ। ਪੈਸਾ ਬਹੁਤ ਜ਼ਰੂਰੀ ਆ, ਪੈਸਾ ਬਹੁਤ ਜ਼ਰੂਰੀ ਵੀ ਨਹੀਂ ਹੈਗਾ। ਪੈਸਾ।